ਇਹ ਹੈ ਦੋਸਤੋ ਪੰਜਾਬ ਦਾ ਸਭ ਤੋਂ ਪੁਰਾਣਾ ਪਿੰਡ। ਪਿੰਡ ਦੇ ਵਿੱਚ ਅੱਜ ਵੀ ਪੁਰਾਣੇ ਕਿਲੇ ਮੌਜੂਦ ਨੇ। ਪਿੰਡ ਦੇ ਲੋਕਾਂ ਦੇ ਘਰ ਵੀ ਜਿਹੜੇ ਕਿਲੇ ਹੀ ਲੱਗਦੇ ਨੇ ਦੇਖਣ ਨੂੰ। ਜੇ ਤੁਸੀਂ ਪਿੰਡ ਦੀਆਂ ਗਲੀਆਂ ਸੜਕਾਂ ਵੇਖੋਗੇ ਤਾਂ ਇੰਨੀਆਂ ਜ਼ਿਆਦਾ ਉਜਾੜ ਪਈਆਂ ਨੇ ਵੀ ਬਿਲਕੁਲ ਜਿਹੜੀਆਂ ਮਸੂਰੀ ਇੱਟਾਂ ਦੀਆਂ ਬਣੀਆਂ ਹੋਈਆਂ ਨੇ ਤੇ ਦੇਖਣ ਨੂੰ ਜਿਹੜਾ ਬੰਦਾ ਵੀ ਨਜ਼ਰ ਨਹੀਂ ਆਉਂਦਾ। ਤੇ ਵੱਡੀ ਗੱਲ ਦੋਸਤੋ, ਭਗਵਾਨ Shri ram chander ਦੇ ਨਾਨਕੇ ਆ ਇਸ ਪਿੰਡ, ਇਹ ਉਹਨਾਂ ਦੀ ਮਾਤਾ ਦਾ ਘਰ ਹੁੰਦਾ ਸੀਗਾ। ਤੇ ਆ ਜਿਹੜੀਆਂ ਪਿੰਡ ਦੀਆਂ ਸਾਰੀਆਂ ਗਲੀਆਂ ਇਹ ਪੰਜ ਹਜ਼ਾਰ ਸਾਲ ਪੁਰਾਣੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਇੱਕ ਐਸੇ ਪਿੰਡ ਵਿੱਚ ਲੈ ਕੇ ਆਇਆ, ਕਹਿੰਦੇ ਜਿਹੜੇ ਭਗਵਾਨ Shri ram chander ਦੇ ਨਾਨਕੇ ਪਿੰਡ ਨੇ। ਉਹਨਾਂ ਦੀ ਮਾਤਾ ਦਾ ਜਿਹੜਾ ਕੌਸ਼ੱਲਿਆ ਦੇਵੀ ਉਹਨਾਂ ਦੀ ਮਾਤਾ ਦਾ ਨਾਮ ਸੀ ਤੇ ਉਹਨਾਂ ਦਾ ਜਿਹੜਾ ਘਰ ਅੱਜ ਵੀ ਕਹਿੰਦੇ ਇੱਥੇ ਮੌਜੂਦ ਹੈ ਤੇ ਬਣਿਆ ਹੋਇਆ ਹੈਗਾ ਤੇ ਰਾਮਚੰਦਰ ਜੀ ਇੱਥੇ ਆਉਂਦੇ ਵੀ ਰਹੇ ਆ। ਪਹਿਲਾਂ ਤੁਸੀਂ ਵੇਖ ਲਓ, ਜਦੋਂ ਆਪਾਂ ਪਿੰਡ ਦੇ ਵਿੱਚ ਵੜਦੇ ਹਾਂ ਤੇ ਇੱਕ ਬਹੁਤ ਸ਼ਾਨਦਾਰ ਜਿਹੜਾ ਮੰਦਿਰ ਬਣਾਇਆ ਹੋਇਆ ਹੈਗਾ, ਇੱਕ ਪੁਰਾਣੇ ਪਰਬਤ ਦੀ ਤਰ੍ਹਾਂ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਇਹ ਮੰਦਿਰ। ਆ ਦੇਖੋ, ਬਹੁਤ ਜ਼ਿਆਦਾ ਉੱਚਾ ਤੇ ਉੱਪਰ ਜਿਹੜੀ ਸ਼ਿਵ ਭਗਵਾਨ ਦੀ ਜਿਹੜੀ ਮੂਰਤੀ ਆ ਉਹ ਲੱਗੀ ਹੋਈ ਆ। ਪਿੰਡ ਦਾ ਨਾਮ ਹੈ ਜੀ ਘੜੰਮ, ਪਟਿਆਲੇ ਸ਼ਹਿਰ ਦੇ ਲਾਗੇ ਜਿਹੜਾ ਇਹ ਪਿੰਡ ਪੈਂਦਾ ਹੈ। ਪਿੰਡ ਦੇ ਵਿੱਚ ਇੱਕ ਬਹੁਤ ਸੁੰਦਰ ਜਿਹੜਾ ਮੰਦਿਰ ਵੀ ਬਣਾਇਆ ਹੋਇਆ ਹੈਗਾ। ਤਕਰੀਬਨ ਪੰਜ ਛੇ ਹਜ਼ਾਰ ਸਾਲ ਪੁਰਾਣਾ ਪਿੰਡ ਹੈ ਤੇ ਤੁਹਾਨੂੰ ਕੰਧਾਂ ਦਿਖਾਵਾਂਗੇ, ਬਿਲਕੁਲ ਜਿਹੜੀਆਂ ਪੁਰਾਣੀਆਂ ਕੰਧਾਂ ਨੇ ਉਸ ਟਾਈਮ ਦੀਆਂ ਅੱਜ ਵੀ ਮੌਜੂਦ ਨੇ। ਤੇ ਆਹ ਦੇਖੋ ਸ਼ਿਵ ਭਗਵਾਨ ਦੀ ਮੂਰਤੀ, ਹਨੂਮਾਨ ਤੇ ਹੋਰ ਵੀ ਕਾਫੀ ਜਿਹੜੀਆਂ ਮੂਰਤੀਆਂ ਇਸ ਮੰਦਿਰ ਦੇ ਵਿੱਚ ਲੱਗੀਆਂ ਹੋਈਆਂ ਨੇ। ਇੱਕ ਬਹੁਤ ਸੋਹਣਾ ਆਪਾਂ ਕਹਿ ਦਈਏ ਨਾ ਜਿਹੜਾ ਮੰਦਿਰ ਬਣਾਇਆ ਹੋਇਆ, ਕਿਉਂਕਿ ਕਹਿੰਦੇ ਭਗਵਾਨ Shri ram chander ਦੇ ਨਾਨਕੇ ਆਏ ਇਸ ਪਿੰਡ, ਹੈ ਨਾ। ਤੇ ਆਪਾਂ ਲੋਕਾਂ ਤੋਂ ਪਤਾ ਵੀ ਕਰਾਂਗੇ ਤੇ ਉਹ ਜਿਹੜਾ ਘਰ ਉਹ ਕਿਲ੍ਹਾ ਮੌਜੂਦ ਹੈ, ਕਹਿੰਦੇ ਜਿਹੜੇ ਉਹਨਾਂ ਦੇ ਮਾਤਾ ਜੀ ਜਿੱਥੇ ਰਹਿੰਦੇ ਹੁੰਦੇ ਸੀਗੇ। ਤਾਂ ਦੂਜੇ ਪਾਸੇ ਤੋਂ ਨਜ਼ਾਰਾ ਵੇਖੀਏ, ਦੇਖੋ ਇੱਕ ਪਰਬਤ ਦੇ ਵਾਂਗੂ ਜਿਹੜਾ ਇੱਕ ਵੱਡਾ ਆਪਾਂ ਕਹਿੰਦੇ ਗੇਟ ਬਣਾਇਆ ਹੋਇਆ ਹੈਗਾ ਤੇ ਉੱਪਰ ਜਿਹੜੀ ਸ਼ਿਵ ਸ਼ਿਵ ਭਗਵਾਨ ਦੀ ਜਿਹੜੀ ਮੂਰਤੀ ਲੱਗੀ ਹੋਈ ਆ। ਤਾਂ ਜੋ ਦੋਸਤੋ ਹੁਣ ਚੱਲਦਾ ਪਿੰਡ ਵਾਲਾ, ਜਿਹੜੀਆਂ ਤੁਸੀਂ ਕੰਧਾਂ ਵੇਖ ਕੇ ਅੰਦਾਜ਼ਾ ਲਾ ਲਓ ਵੀ ਪਿੰਡ ਹੈ ਜਿਹੜਾ ਉਹ ਕਿੰਨਾ ਪੁਰਾਣਾ ਹੈਗਾ। ਤਾਂ ਇੱਥੇ ਜਿਹੜੀਆਂ ਪੁਰਾਣੀਆਂ ਕੰਧਾਂ ਨੇ ਬਿਲਕੁਲ ਕੁਛ ਕੁ ਜਿਹੜੀਆਂ ਢਾਹ ਦਿੱਤੀਆਂ ਤੇ ਕੁਛ ਕੁ ਜਿਹੜੇ ਘਰ ਨੇ ਉਹ ਢਾਹ ਦਿੱਤੇ ਤੇ ਕੁਛ ਕੁ ਜਿਹੜੀਆਂ ਹਾਲੇ ਵੀ ਪੁਰਾਣੀਆਂ ਕੰਧਾਂ ਨੇ ਉਹ ਇੱਥੇ ਮੌਜੂਦ ਨੇ। ਤੇ ਆਜੋ ਆਪਾਂ ਕਿਲੇ ਵੱਲ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਪੰਜ ਹਜ਼ਾਰ ਸਾਲ ਪੁਰਾਣਾ ਕਿਲਾ। ਤੇ ਆਹ ਦੇਖੋ ਤੁਸੀਂ, ਆਹ ਜਿਹੜੀਆਂ ਕੰਧਾਂ ਵੇਖ ਲਓ, ਇੱਥੇ ਮਸੂਰੀ ਇੱਟਾਂ ਦੀਆਂ ਬਣੀਆਂ ਹੋਈਆਂ ਨੇ ਤੇ ਅੱਜ ਵੀ ਜਿਹੜੀਆਂ ਮੌਜੂਦ ਨੇ। ਬਹੁਤ ਟਾਈਮ ਪਹਿਲਾਂ ਜਿਹੜੀਆਂ ਇਹ ਕੰਧਾਂ ਘਰ ਕਹਿ ਦਈਏ ਆਪਾਂ ਬਣ ਗਏ ਸੀ ਨਾ, ਬਹੁਤ ਸਾਰੇ ਲੋਕਾਂ ਨੇ ਢਾਹ ਕੇ ਤੋੜ ਮਰੋੜ ਕੇ ਜਿਹੜੇ ਆਪਾਂ ਕਹਿ ਦਈਏ ਹੈ ਨਾ ਵੀ ਦੁਬਾਰੇ ਬਣਾ ਲਏ, ਪਰ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਪਿੰਡ ਵਿੱਚ ਅੱਜ ਵੀ ਦੇਖਣ ਨੂੰ ਮਿਲਣਗੀਆਂ। ਜਿਹੜਾ ਇਹ ਰਾਹ ਜਾਂਦਾ, ਇਹ ਜਾਂਦਾ ਜੀ ਕਿਲੇ ਨੂੰ। ਕਿਲਾ ਕਹਿੰਦੇ ਰਾਮਚੰਦਰ ਦੇ ਮਾਤਾ ਜੀ ਉੱਥੇ ਰਹਿੰਦੇ ਸੀ, ਕੌਸ਼ੱਲਿਆ ਦੇਵੀ ਦਾ ਜਿਹੜਾ ਘਰ ਹੈ ਮਤਲਬ ਉਹ ਬਣਿਆ ਹੋਇਆ ਅੱਜ ਵੀ। ਇਹ ਸਾਰੀ ਜਾਣਕਾਰੀ ਦੋਸਤੋ ਪਿੰਡ ਦੇ ਲੋਕਾਂ ਨੇ ਦਿੱਤੀ ਹੈ, ਜਦੋਂ ਵੀ ਤੁਸੀਂ ਆ ਕੇ ਇਸ ਪਿੰਡ ਵਿੱਚ ਪਤਾ ਕਰ ਸਕਦੇ ਹੋ। ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਨਾ ਵੀ ਭਗਵਾਨ ਰਾਮਚੰਦਰ ਦੇ ਜਿਹੜੇ ਨਾਨਕੇ ਸੀ ਉਹ ਕਿੱਥੇ ਸੀ। ਤਾਂ ਦੱਸ ਦਈਏ ਘੜੰਮ ਪਿੰਡ ਹੈ ਪਟਿਆਲੇ ਦੇ ਵਿੱਚ, ਇੱਕ ਪਟਿਆਲੇ ਦੇ ਲਾਗੇ ਹੀ ਪੈਂਦਾ ਹੈ ਨਾ। ਤਾਂ ਦੋਸਤੋ ਇਹ ਪਿੰਡ ਦੇ ਵਿੱਚ ਜਿਹੜੇ ਭਗਵਾਨ Shri ram chander ਦੇ ਨਾਨਕੇ ਸੀ, ਆਹ ਦੇਖੋ ਬਹੁਤ ਉਚਾਈ ਤੇ ਜਿਹੜਾ ਇੱਕ ਕਿਲ੍ਹਾ ਬਣਿਆ ਹੋਇਆ ਹੈਗਾ ਤੇ ਆਪਾਂ ਕਿਲ੍ਹੇ ਦੇ ਕੋਲ ਜਿਹੜਾ ਪਹੁੰਚ ਗਏ, ਬਿਲਕੁਲ ਜਮਾਂ ਹੀ ਜਿਹੜੇ ਨੇੜੇ ਪਹੁੰਚ ਗਏ।
ਤੇ ਇੱਕ ਪਿੰਡ ਦੇ ਵਿੱਚੋਂ ਤੁਸੀਂ ਵੇਖੋਗੇ, ਜਿੱਥੇ ਮਰਜ਼ੀ ਖੜ ਕੇ ਵੇਖ ਲਿਓ, ਇਹ ਕਿਲ੍ਹਾ ਤੁਹਾਨੂੰ ਵੱਖਰਾ ਹੀ ਨਜ਼ਰ ਆਊਗਾ, ਕਿਉਂਕਿ ਸਭ ਤੋਂ ਉੱਚਾ ਹੈ ਪਿੰਡ ਦੇ ਵਿੱਚ। ਤਾਂ ਆਹ ਮਾਤਾ ਕੌਸ਼ੱਲਿਆ ਦੇਵੀ ਹੈ ਨਾ, ਤੁਸੀਂ ਜਾਣਦੇ ਹੋ ਭਗਵਾਨ ਰਾਮਚੰਦਰ ਦੇ ਜਿਹੜੇ ਮਾਤਾ, ਉਹਨਾਂ ਦਾ ਨਾਮ ਕੌਸ਼ੱਲਿਆ ਦੇਵੀ ਸੀ। ਤਾਂ ਉਹਨਾਂ ਦਾ ਕਹਿੰਦੇ ਜਿਹੜੇ ਇਹ ਘਰ ਸੀ, ਇੱਥੇ ਮੰਦਿਰ ਬਣਾਇਆ ਹੋਇਆ ਹੈਗਾ ਉਹਨਾਂ ਦਾ। ਤੇ ਇਧਰਲੇ ਪਾਸੇ ਤੁਸੀਂ ਵੇਖ ਲਓ ਵੀ ਜਿਹੜੇ ਪੁਰਾਣੇ ਘਰ ਕਹਿ ਦਈਏ ਹੈ ਨਾ, ਪੁਰਾਣੇ ਕਮਰੇ ਅੱਜ ਵੀ ਮੌਜੂਦ ਨੇ। ਤੇ ਕਿਲ੍ਹੇ ਦੀਆਂ ਕੰਧਾਂ ਵੀ ਦਿਖਾਉਂਦੇ ਆ ਤੁਹਾਨੂੰ। ਅੱਜ ਇੱਕ ਪਾਸੇ ਜਿਹੜੀਆਂ ਕਿਲ੍ਹੇ ਦੀਆਂ ਕੰਧਾਂ ਬਣੀਆਂ ਹੋਈਆਂ ਨੇਗੀਆਂ, ਤੇ ਪਹਿਲਾਂ ਆਹ ਦੇਖ ਲਓ ਤੁਸੀਂ ਵੀ ਇਹ ਜਿਹੜੇ ਘਰ ਨੇ, ਇਹ ਬਹੁਤ ਟਾਈਮ ਪਹਿਲਾਂ ਜਿਹੜਾ ਇੱਕ ਕੋਠਾ ਕਹਿ ਦਈਏ ਆਪਾਂ ਹਨਾ, ਬਹੁਤ ਟਾਈਮ ਪਹਿਲਾਂ ਜਿਹੜਾ ਇਹ ਬਣ ਗਿਆ ਸੀਗਾ ਤੇ ਅੱਜ ਵੀ ਮੌਜੂਦ ਹੈ। ਕਿਤੋਂ ਟੁੱਟ ਗਿਆ ਸੀ, ਪਰ ਦੁਬਾਰੇ ਰਿਪੇਅਰ ਜਿਹੜੀ ਇਸ ਚੀਜ਼ ਦੀ ਜ਼ਰੂਰ ਕੀਤੀ ਹੈਗੀ। ਤੇ ਆਹ ਜਿਹੜੀਆਂ ਕੰਧਾਂ ਦੇਖ ਲਓ, ਕਿੰਨੀਆਂ ਚੌੜੀਆਂ ਜਿਹੜੀਆਂ ਕੰਧਾਂ ਬਣਾਈਆਂ ਹੋਈਆਂ ਨੇ, ਮਸੂਰੀ ਇੱਟਾਂ ਦੀਆਂ ਕੰਧਾਂ ਸੀਗੀਆਂ ਇਹ। ਤੇ ਉਸ ਟਾਈਮ ਤੇ ਆਪਾਂ ਕਹਿ ਦਈਏ ਨਾ ਵੀ ਕਿੰਨੀਆਂ ਚੌੜੀਆਂ ਨੇ ਇਹ, ਤੇ ਅੱਜ ਹਾਲਾਂਕਿ ਅੱਧੀਆਂ ਜਿਹੜੀਆਂ ਇਹ ਟੁੱਟ ਗਈਆਂ। ਤੇ ਉਧਰਲੇ ਪਾਸੇ ਦੇਖ ਲਓ, ਇਹ ਕਿਲ੍ਹੇ ਦਾ ਜਿਹੜਾ ਮੇਨ ਰਾਹ ਹੈਗਾ, ਤੇ ਇਸ ਕਿਲ੍ਹੇ ਦੇ ਸਾਰੇ ਪਾਸੇ ਪਹਿਲਾਂ ਇੱਕ ਦੀਵਾਰ ਮਾਰੀ ਜਾਂਦੀ ਸੀਗੀ। ਤਾਂ ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ, ਇੱਕ ਵਾਰ ਫੇਰ ਦਿਖਾ ਦਈਏ ਘਰ। ਵੀਡੀਓ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੇ ਚੱਲਿਓ ਵੀ ਜਿਹੜਾ ਆਹ ਤੁਸੀਂ ਘਰ ਵੇਖ ਰਹੇ ਹੋ ਨਾ, ਹਾਲਾਂਕਿ ਹੁਣ ਇਸ ਉੱਪਰ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਪਰ ਕਹਿੰਦੇ ਜਿਹੜਾ ਇਹ ਘਰ ਹੈਗਾ ਇਹ ਮਾਤਾ ਕੌਸ਼ੱਲਿਆ ਦੇਵੀ ਦਾ, ਭਗਵਾਨ Shri ram chander ਜੀ ਦੇ ਮਾਤਾ ਦਾ, ਤੇ ਉਹ ਜਿਹੜਾ ਪਿੰਡ ਹੈ ਇਹ ਉਹਨਾਂ ਦਾ ਨਾਨਕਾ ਪਿੰਡ ਆ। ਆਹ ਦੇਖੋ ਕਿਲ੍ਹੇ ਦੀਆਂ ਕੰਧਾਂ ਕਿੰਨੀਆਂ ਮਜ਼ਬੂਤ ਨੇ ਤੇ ਕਿੰਨੀਆਂ ਜਿਹੜੀਆਂ ਚੌੜੀਆਂ ਨੇਗੀਆਂ। ਦੋਸਤੋ, ਇਸ ਪਿੰਡ ਦੇ ਵਿੱਚੋਂ ਲੰਘ ਰਹੇ ਸੀ, ਜਦੋਂ ਪਤਾ ਕਰਿਆ ਕਿਸੇ ਬੰਦੇ ਤੋਂ ਵੀ ਉਹ ਕਿਲ੍ਹਾ ਕਿਉਂ ਬਣਾਇਆ, ਤਾਂ ਉਸ ਬੰਦੇ ਨੇ ਦੱਸਿਆ ਵੀ ਜਿਹੜਾ ਇਹ ਕਿਲ੍ਹਾ ਹੈਗਾ ਇਹ ਇੱਥੇ ਮਤਲਬ ਆ ਭਗਵਾਨ ਰਾਮਚੰਦਰ ਦੇ ਜਿਹੜੇ ਨਾਨਕੇ ਸੀਗੇ। ਤਾਂ ਦੋਸਤੋ, ਇਹ ਉਹੀ ਜਿਹੜਾ ਮਹਿਲ ਕਹਿ ਦਈਏ ਆਪਾਂ ਹੈ ਨਾ, ਪੁਰਾਣਾ ਮਹਿਲ ਕਿਲ੍ਹਾ ਕਹਿ ਦਈਏ ਵੀ ਆਹ ਦੇਖੋ ਕੰਧਾਂ ਕਿੰਨੀਆਂ ਮਜ਼ਬੂਤ ਨੇ ਹੈ ਨਾ। ਤਾਂ ਇਹ ਭਗਵਾਨ Shri ram chander ਦੇ ਨਾਨਕਿਆਂ ਦਾ ਘਰ ਹੁੰਦਾ ਸੀਗਾ, ਮਾਤਾ ਕੌਸ਼ੱਲਿਆ ਦੇਵੀ ਜੀ ਜਿਹੜੇ ਇੱਥੇ ਰਹਿੰਦੇ ਹੁੰਦੇ ਸੀ ਹੈ ਨਾ ਪਹਿਲਾਂ। ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਤੁਸੀਂ ਕਦੇ ਇੱਧਰ ਆਉਂਦੇ ਹੋ ਤਾਂ ਕਿਲ੍ਹਾ ਵੇਖ ਕੇ ਜਰੂਰ ਜਾਇਓ, ਵੀਡੀਓ ਸ਼ੇਅਰ ਜਰੂਰ ਕਰ ਦਿਓ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी और उसने उसके ऊपर वशीकरण करा दिया था, जिसके चक्कर से हम दोनों के बीच में।